ਸਾਹਿਬ, ਮਾਨਯੋਗ ਡੀਐਸਪੀ ਸਾਹਿਬ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿਹੜਾ ਚਲਾਇਆ ਜਾ ਰਿਹਾ। ਤਾਂ ਬਹੁਤ ਸਾਰੀਆਂ ਗੱਲਾਂ ਆਪਣੇ ਹੋਰ ਜਿਹੜੇ ਪਰ- ਅ, ਸੱਜਣਾ ਅਮਰਪਾਲ ਜੀ ਆ, ਬਾਕੀ ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਕਵਰ ਕਰ ਦਿੱਤੀਆਂ। ਇਹਦੇ ਵਿੱਚ ਮੈਂ ਦੋ ਚਾਰ ਗੱਲਾਂ ਹੀ ਐਡ ਕਰੂੰਗਾ ਕਿ ਜਿਹੜੀਆਂ ਕੁਝ ਗੱਲਾਂ ਇਹਨੇ ਬਹੁਤ ਵਧੀਆ ਕਹੀਆਂ ਕਿ ਜਿਹੜਾ ਇਹ ਨਸ਼ਾ ਜਿਹੜਾ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਇੰਡੀਵਿਜੂਅਲੀ ਪੁਲਿਸ ਜਾਂ ਇੰਡੀਵਿਜੂਅਲੀ ਕੋਈ ਵੀ ਇੱਕ ਬੰਦਾ ਖਤਮ ਨਹੀਂ ਕਰ ਸਕਦਾ। ਇਹ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ। ਤੁਸੀਂ ਤੁਹਾਡਾ ਸਹਿਯੋਗ, ਜਿੱਦਾਂ ਘਰ 'ਚ ਮੈਂ ਮਾਤਾਵਾਂ ਜਿਨ੍ਹਾਂ ਨੇ ਇਹਨਾਂ ਨੇ ਆਖਿਆ ਬਹੁਤ ਵਧੀਆ ਗੱਲ ਕਿ ਬੱਚੇ ਤੁਹਾਡੇ ਆਉਂਦੇ ਆ, ਉਹਨਾਂ ਦੇ ਬੈਗ ਚੈੱਕ ਕਰੋ ਤੁਸੀਂ ਦੋ ਚਾਰ ਦਿਨ ਬਾਅਦ, ਕਿਤੇ ਕੋਈ ਮਾੜੀ ਸੰਗਤ 'ਚ ਨਹੀਂ ਪੈ ਗਿਆ, ਕਿਉਂਕਿ ਆਪਾਂ ਨੂੰ ਜਨਰਲੀ ਪਤਾ ਨਹੀਂ ਲੱਗਦਾ। ਬੰਦੇ ਆਪਣੇ ਘਰਾਂ 'ਚੋਂ ਕੰਮਾਂ ਤੇ ਚਲੇ ਜਾਂਦੇ ਆ, ਮਾਤਾਵਾਂ ਘਰੇ ਹੁੰਦੀਆਂ, ਬੱਚਿਆਂ ਦਾ ਵਾਹ ਜ਼ਿਆਦਾ ਉਹਨਾਂ ਨਾਲ ਹੀ ਪੈਂਦਾ। ਤਾਂ ਇਹ ਗੱਲਾਂ ਬਹੁਤ ਵਧੀਆ, ਇਹ ਤੁਸੀਂ ਧਿਆਨ ਰੱਖਣਾ। ਸਿਵਲ ਪ੍ਰਸ਼ਾਸਨ ਦੇ ਨਾਲ ਨਾਲ ਤੁਸੀਂ ਸਾਡੇ ਨਾਲ ਸਾਨੂੰ ਹਰ ਵਕਤ ਅਸੀਂ ਤੁਹਾਡੇ ਲਈ ਮੁਸਤੈਦ, ਮਤਲਬ ਡਿਊਟੀ ਤੇ ਤਿਆਰ ਤਿਆਰ ਬਰ ਤਿਆਰ ਆ। ਤੁਸੀਂ ਜਦੋਂ ਵੀ ਸਾਨੂੰ ਫੋਨ ਕਰਕੇ ਇਤਲਾਹ ਦੇ ਸਕਦੇ ਹੋ, ਮੇਰੇ ਕੋਲ ਚੌਂਕੀ ਆ ਸਕਦੇ ਹੋ, ਕਦੇ ਵੀ ਤੁਸੀਂ ਦੱਸੋ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ। ਇਹਦੇ ਵਿੱਚ ਕਿਸੇ ਦੀ ਵੀ ਕਿਸੇ ਨੂੰ ਇਤਲਾਹ ਨਹੀਂ ਦਿੱਤੀ ਜਾਊਗੀ। ਪਰ ਇਸ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਸਖਤ ਲੋੜ ਆ ਜਾ ਤਾਂ ਕਿ ਆਪਾਂ ਜਿਹੜੀ ਆਉਣ ਵਾਲੀ ਪ- ਆਪਣੀ ਪ- ਨਵੀਂ ਪਨੀਰੀ ਆ, ਇਹਨੂੰ ਆਪਾਂ ਬਚਾ ਸਕੀਏ, ਚੰਗੇ ਪਾਸੇ ਲਾ ਸਕੀਏ, ਖੇਡਾਂ ਵਾਲੇ ਪਾਸੇ ਲਾ ਸਕੀਏ। ਤਾਂ ਪਿੰਡ ਦੇ ਵਿੱਚ ਇਹ ਮੋਹਤਬਾਰ ਨੂੰ ਕੋਈ ਇਹ ਅਪੀਲ ਆ ਕਿ ਜਿਹੜੇ ਨਵੇਂ ਨਵੇਂ ਬੱਚੇ ਆ, ਇਹਨਾਂ ਨੂੰ ਤੁਸੀਂ ਖੇਡਾਂ ਵੱਲ ਪ੍ਰੇਰਿਤ ਕਰੋ, ਤਾਂ ਕਿ ਜਿਹੜੇ ਕੋਈ ਪੁਰਾਣੇ ਯੰਗ ਮੁੰਡੇ ਜਾਂ ਖੇਡਦੇ ਆ, ਪੁਰਾਣੇ ਖੇਡਦੇ ਸੀ, ਉਹਨਾਂ ਨੂੰ ਉਹਨਾਂ ਦੇ ਸਹਿਯੋਗ ਨਾਲ ਇਹਨਾਂ ਨੂੰ ਉਸ ਚੀਜ਼ਾਂ ਵੱਲ ਪ੍ਰੇਰਿਤ ਕਰੋ, ਤਾਂ ਕਿ ਆਪਾਂ ਇਹ ਜਿਹੜਾ ਇੱਕ ਬਹੁਤ ਹੀ ਖਤਰਨਾਕ ਚੀਜ਼ ਜਿਹੜੀ ਚੱਲ ਰਹੀ ਹੈ, ਜਿਹਨੂੰ ਕੰਟਰੋਲ ਕਰਨ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਬਹੁਤ ਹੱਦ ਤੱਕ ਕੰਟਰੋਲ ਹੋ ਵੀ ਗਿਆ ਹੈ, ਤਾਂ ਇਹਦੇ 'ਚ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ। ਤੁਸੀਂ ਸਾਨੂੰ ਹਰ ਕਿਸੇ ਵੇਲੇ ਵੀ ਆ ਕੇ ਫੋਨ ਕਰੋ ਜਾਂ ਕਿਸੇ ਨੂੰ ਇਤਲਾਹ ਦਿਓ, ਇਤਲਾਹ ਦੇ ਕੇ ਤੁਹਾਡੇ ਜਿਹੜੀ ਵੀ ਇਨਫੋਰਮੇਸ਼ਨ ਹੋਊਗੀ ਉਹ ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ। ਤੇ ਇਸ ਸਟੇਜ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਵੀ ਚਾਹੁੰਦਾ, ਜਿਹੜੇ ਕਿ ਇਹੋ ਜਿਹਾ ਕੰਮਕਾਰ ਗਲਤ ਕਰਦੇ ਆ, ਉਹ ਬਿਲਕੁਲ ਉਹਨਾਂ ਨੂੰ ਸਖਤ ਚੇਤਾਵਨੀ ਆ, ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜਾ ਵੀ ਅਗਰ ਸਾਨੂੰ ਇਸ ਦਾ ਬਾਰੇ ਪਤਾ ਲੱਗ ਗਿਆ ਤਾਂ ਉਹ ਬਖਸ਼ਿਆ ਨਹੀਂ ਜਾਊਗਾ। ਬਾਕੀ ਇਹ ਪਿੰਡ ਤੁਹਾਡਾ ਗਾ, ਪਿੰਡ ਤੁਸੀਂ ਬਚਾਉਣਾ ਹੈ, ਸਾਡਾ ਸਿਰਫ ਸਹਿ- ਸਹਿਯੋਗ ਆ, ਬਾਕੀ ਬਾਹਰਲਿਆਂ ਦਾ ਸਹਿਯੋਗ ਆ। ਤੁਹਾਡਾ ਪਿੰਡ ਤੁਸੀਂ ਬਚਾਉਣਾ, ਤੁਸੀਂ ਇਹਦੇ ਬਾਰੇ ਕੰਮ ਕਰਨਾ। ਤੁਸੀਂ ਰਲ ਮਿਲ ਕੇ ਦੱਸੋ, ਜਿਹੜੇ ਮੋਤਬਾਰ ਆ ਉਹ ਰਲ ਮਿਲ ਕੇ ਦੱਸੋ, ਕੋਈ ਹੋਰ ਕਿਸੇ ਨੂੰ ਕੁਛ ਵੀ ਪਤਾ ਲੱਗਦਾ, ਦਿਨੇ ਰਾਤ ਕਿਸੇ ਵੀ ਟਾਈਮ ਪਤਾ ਲੱਗਦਾ, ਤੁਸੀਂ ਮੈਨੂੰ ਯਾਦ ਕਰੋ, ਕਿਸੇ ਨੂੰ ਵੀ ਕਾਲ ਕਰੋ, ਅਸੀਂ ਤੁਹਾਡੇ ਲਈ ਵਿਦਇਨ ਜਿੰਨਾ ਟਾਈਮ ਲੱਗਦਾ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤੇ ਇੰਨਾ ਕਹਿੰਦੇ ਹੋਏ ਮੈਂ ਤੁਹਾਨੂੰ ਬੇਨਤੀ ਕਰਦਾ ਬਹੁਤ ਜ਼ਿਆਦਾ, ਤੁਸੀਂ ਸਾਰੇ ਰਲ ਮਿਲ ਕੇ ਇਸ ਚੀਜ਼ ਦਾ ਸਾਥ ਦਿਓ ਤੇ ਆਪਾਂ ਇਸ ਪ੍ਰੋਗਰਾਮ ਨੂੰ ਸਫਲ ਕਰ ਸਕੀਏ ਤੇ ਜਲਦੀ ਜਲਦੀ ਆਪਾਂ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਕਰ ਸਕੀਏ ਤੇ ਆਪਣੀ ਆਉਣ ਵਾਲੀ ਪਨੀਰੀ ਨੂੰ ਬਚਾ ਕੇ ਕਿਸੇ ਚੰਗੇ ਪਾਸੇ ਲਾ ਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਢੀਂਡਸਾ ਸਾਹਿਬ, ਆਪਣੇ ਸ਼ਬਦਾਂ ਨਾਲ ਉਹਨਾਂ ਨੇ ਆਪਾਂ ਨੂੰ ਵਿਸ਼ਵਾਸ ਦਵਾਇਆ। ਸੋ ਹੁਣ ਬੇਨਤੀ ਆ ਵੀ ਆਪਣੀ ਜਿਹੜੀ ਰੈਲੀ ਆ, ਇੱਥੋਂ ਆਪਾਂ ਮਾਰਚ ਕਰਦੇ ਹੋਏ ਗਾਜੀ ਵਾਲੇ ਵਾਲੇ ਪਾਸੇ ਜਾ ਕੇ, ਪਿੰਡ ਦੇ ਉੱਪਰ ਦੀ ਜਾ ਕੇ, ਮਧੀ ਵਾਲੇ ਰਾਹ ਤੋਂ, ਨਹਿਮ ਵਾਲੇ ਰਾਹ ਤੋਂ ਹੁੰਦੇ ਹੋਏ ਇੱਥੇ ਹੀ ਫਿਰ ਵਾਪਸ ਆਉਣਾ। ਇਹ ਜਿਹੜੇ ਆਪਣੇ ਕੋਲੇ ਮੂਹਰੇ ਬੋਰਡ ਫੜਿਆ, ਇਹ ਲੈ ਕੇ ਬਰਾਬਰ ਚੱਲਣਾ ਜੀ। ਇਧਰ ਦੀ ਮਾਰਚ ਕਰਦੇ ਹੋਏ ਤੁਸੀਂ ਸਾਰੇ ਸਮਝ ਗਏ ਹੋ, ਸਾਡੇ ਮੋਹਤਬਾਰ ਅੱਗੇ ਅੱਗੇ ਜਾਣਗੇ, ਸਰਪੰਚ ਸਾਹਿਬ।
ਉਸ ਤੋਂ ਪਹਿਲਾਂ ਬੇਨਤੀ ਆ, ਦੋ ਚਾਰ ਮਿੰਟ ਵਾਸਤੇ ਤੁਸੀਂ ਹੋਰ ਸਾਡੇ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਇੱਕ ਜਿਹੜੀ ਇੱਥੇ ਉਹਨਾਂ ਨੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ, ਇਹਦੇ ਵਿੱਚ ਸਹੁੰ ਚੁਕਾਉਣੀ ਆ, ਉਹਦੇ ਵਿੱਚ ਤੁਸੀਂ ਸਹਿਯੋਗ ਕਰਨਾ ਹੈ। ਸੋ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੁਹਾਡੇ ਨਾਲ ਦੋ ਮਿੰਟ ਵਾਸਤੇ ਲੈਣਗੇ ਤੁਹਾਡੇ। ਉਸ ਤੋਂ ਬਾਅਦ ਆਪਾਂ ਜਿਹੜਾ ਇਹ ਮਾਰਚ ਕਰਦੇ ਹੋਏ ਚਲੇ ਜਾਣਾ ਹੈ।
ਆਪਾਂ ਹੁਣ ਨਸ਼ਿਆਂ ਵਿਰੁੱਧ ਸਰਕਾਰ ਦਾ ਸਾਥ ਦੇਣ ਵਾਸਤੇ ਸਹੁੰ ਚੱਕਣੀ ਆ। ਮੇਰੀ ਬੇਨਤੀ ਹੈ, ਸਾਰੇ ਹੀ ਮਾਤਾਵਾਂ, ਵੀਰ ਭਰਾ, ਬਜ਼ੁਰਗ ਸਾਰੇ ਖੜੇ ਹੋ ਜਾਓ ਤੇ ਸੱਜਾ ਹੱਥ ਅੱਗੇ ਕਰ ਲਓ ਜੀ। ਜੇ ਆਪਾਂ ਕੋਈ ਜੰਗ ਲੜਨੀ ਆ ਤਾਂ ਸਹੁੰ ਚੱਕਣੀ ਪੈਂਦੀ ਆ। ਬਾਬਾ ਦੀਪ ਸਿੰਘ ਜੀ ਨੇ ਲੀਕ ਲੀਕ ਖਿੱਚੀ ਸੀਗੀ ਤੇ ਬਿਨਾਂ ਧੜ ਤੋਂ ਲੜੇ ਸੀ ਉਹ। ਇਸ ਕਰਕੇ ਜੇ ਆਪਾਂ ਸ਼ਹਿਰ ਦਾ ਨਸ਼ੇ ਖਤਮ ਕਰਨਾ ਤਾਂ ਆਪਾਂ ਦਿਲੋਂ ਸਹੁੰ ਚੱਕਾਂਗੇ। ਮੈਂ ਅੱਗੇ ਅੱਗੇ ਬੋਲੂੰਗਾ ਜੀ, ਸਾਰਿਆਂ ਨੇ ਪਿੱਛੇ ਪਿੱਛੇ ਬੋਲੀ ਜਾਣਾ। ਸੱਜਾ ਹੱਥ ਅੱਗੇ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਖਾਈ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ
ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਉਹਨਾਂ ਨੂੰ ਨਸ਼ਾ ਛੱਡਣ ਲਈ ਪ੍ਰੇਰ ਨਾਲ, ਪਿਆਰ ਨਾਲ ਸਮਝਾਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਉਹਨਾਂ ਤੋਂ ਨਸ਼ਾ ਛੱਡਣ ਲਈ ਪਿਆਰ ਨਾਲ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਨਸ਼ਾ ਤਸਕਰ ਦੀ
ਖੁਦ ਜ਼ਮਾਨਤ ਨਹੀਂ ਕਰਾਵਾਂਗੇ
ਜ਼ਮਾਨਤ ਨਹੀਂ ਕਰਾਵਾਂਗੇ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ
ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਪਿੰਡ ਰਲ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਅਸੀਂ ਸਾਰਾ ਪਿੰਡ ਰਲ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ।